ਬਹੁਤ ਸੋਹਣੀ ਝੋਟੀ ਆ, ਵੱਡੇ ਕੱਦ ਕਾਠ ਦੇ ਵਿੱਚ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਦੇਖੋ।
ਘਰ ਘਰ ਨਹੀਂ ਜਾਂਦੀਆਂ।
ਦੁਬਾਰੇ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ, ਬਹੁਤ ਘੱਟ ਨਿਕਲਦੇ ਆ ਇਹੋ ਜਿਹੇ ਜਾਨਵਰ। ਦੇਖੋ, ਭੁੱਖ ਲੈਂਦੀ ਆ ਵੇਖ ਕੇ। ਅਰਜਨ ਕੁੰਗੜ ਦੀ ਕੱਟੀ ਆ ਮਗਰ ਦੇ। ਠੀਕ ਹੈ। ਤੇ ਦੁੱਧ ਹੁਣ ਕੰਡੇ ਵਾਲਾ ਕਿੰਨਾ ਹੋਊ ਬਾਈ?
ਦੁੱਧ ਹੁਣ 21-22 ਲੀਟਰ ਆ ਬਾਈ।
21-22 ਲੀਟਰ ਤਿਆਰ ਆ?
ਹਾਂ, ਤਿਆਰ।
ਤੇ ਕੋਈ ਤਸੱਲੀ ਕਰਕੇ ਲਿਜਾ ਸਕਦਾ?
ਦੋ ਡੰਗ ਚੋ, ਚਾਰ ਡੰਗ ਚੋ।
ਕਰਦਾ ਬਾਈ ਇਹਦਾ?
11 ਲੱਖ ਜੀ।
ਮੁੱਲ 11 ਲੱਖ ਆ। ਤੇ ਕਿੱਥੋਂ ਤਾਈਂ ਹੋ ਜੂਗੀ? ਦੇਖੋ ਮਿੱਤਰੋ, ਅਡਰ ਊਡਰ ਬਹੁਤ ਚੰਗਾ ਹੈਗਾ ਤੇ ਚੌੜਾਈ ਵੀ ਬਹੁਤ ਆ।
ਸਾਫ ਆ ਬਾਈ ਜੀ।
ਸਾਫ ਸੁਥਰੀ ਆ। ਮੋੜ ਲਾ ਬਾਈ।
ਬਹੁਤ ਸੋਹਣੀ ਕਰਮਾ ਵਾਲੀ।
ਸ਼ਿੰਗਾਰੀ ਵੀ ਚੰਗੀ ਹੈ ਬਾਈ ਦੀ, ਪੂਰੀ ਟੌਪ ਕੁਆਲਿਟੀ ਦੀ ਹੈ। ਲਓ ਵੀ ਦੋਸਤੋ, ਤੁਹਾਨੂੰ ਆਪਾਂ 8 ਮਹੀਨਿਆਂ ਦੀ ਗੱਭਣ ਝੋਟੀ ਦਿਖਾਉਂਦੇ ਆਂਗੇ। ਮੂੰਹੋਂ ਦੋ ਦੰਦ ਆ ਗਈ ਤੇ ਪਹਿਲੇ ਸੂਏ ਸੂਣਾ ਇਹਨੇ। ਬਾਡੀ ਬਣਤਰ ਦੀ ਚੰਗੀ ਆ, ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ ਤੇ ਸਿੰਗਾਂ ਸੁੰਗਾਂ ਦੀ ਕੁਆਲਿਟੀ ਵੀ ਵਧੀਆ ਹੈਗੀ ਪੂਰੀ ਇਹਦੀ, ਤੁਸੀਂ ਦੇਖ ਸਕਦੇ ਹੋ। ਫੇਸ ਇਹਦਾ ਬਹੁਤ ਵਧੀਆ ਹੈਗਾ, ਦੇਖੋ। ਖੋਲ ਦੇ। ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਉਸ ਤੋਂ ਬਾਅਦ ਆਪਾਂ ਡਿਟੇਲ ਲੈ ਕੇ ਦੇਵਾਂਗੇ ਸਾਰੀ। ਤੇ ਜਿਹਨੂੰ ਵੀ ਪਸੰਦ ਆਉਂਦੀ ਆ ਜੀ, ਤਸੱਲੀ ਕਰਕੇ ਖਰੀਦ ਸਕਦੇ ਹੋ ਤੁਸੀਂ। ਹੱਡਾਂ ਹੁੱਡਾਂ ਪੂਰੀ ਵਧੀਆ ਮਜ਼ਬੂਤ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਲਾਹੁਣਾ ਸਟਾਰਟ ਕਰਤਾ ਇਹਨੇ, ਥੱਲੇ ਤੋਂ ਦੇਖ ਸਕਦੇ ਹੋ ਤੇ ਫੇਸ ਦੀ ਕੁਆਲਿਟੀ ਦੁਬਾਰੇ ਦੇਖ ਸਕਦੇ ਹੋ। ਹੱਡਾਂ ਦੀ ਮਜ਼ਬੂਤ ਆ ਪੂਰੀ। ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ ਵੀ ਚੰਗੀ ਹੈਗੀ ਤੇ ਥਣ ਬਹੁਤ ਵਧੀਆ ਹੈਗੇ, ਦੁਬਾਰੇ ਦੇਖ ਸਕਦੇ ਹੋ ਤੁਸੀਂ। ਤੇ ਝੋਲੀ ਵੀ ਚੰਗੀ ਹੈ ਇਹਦੀ। ਥਣ ਦੁਬਾਰੇ ਫੇਰ ਦੇਖ ਸਕਦੇ ਹੋ ਤੁਸੀਂ। ਬਾਕੀ ਫੇਸ ਦੁਬਾਰੇ ਦੇਖ ਸਕਦੇ ਹੋ, ਸਿੰਗ ਬਹੁਤ ਵਧੀਆ, ਕੁੰਡੇ ਸਿੰਗ ਆ ਜਮਾਂ। ਤੇ ਬਾਡੀ ਬਣਤਰ ਦੀ ਚੰਗੀ ਹੈਗੀ। ਥਣ ਇੱਕੋ ਜਿਹਾ ਥਣ ਆ, ਬਹੁਤ ਵਧੀਆ ਸਾਫ ਸਾਫ ਸੁਥਰੀ ਆ, ਮਤਲਬ ਕਿ ਸਾਰੇ ਪੱਖਾਂ ਤੋਂ। ਬਾਕੀ ਤਸੱਲੀ ਤੁਸੀਂ ਕਰਨੀ ਆ, ਜਿਹਨੂੰ ਵੀ ਪਸੰਦ ਆਉਂਦੀ ਆ, ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੇ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਹਾਂ ਸਾਰੀ। ਫੇਸ ਦੁਬਾਰੇ ਦੇਖ ਸਕਦੇ ਹੋ, ਫੇਸ ਬਹੁਤ ਵਧੀਆ। ਬਾਕੀ ਪੂਛ ਜ਼ਿਆਦਾ ਚਿੱਟੀ ਆ ਤੇ ਪੈਰਾਂ ਦੇ ਪਿਛਲੇ ਤੇ ਵੀ ਨਿਸ਼ਾਨ ਹੈਗੇ ਆ, ਗ੍ਰੇਡਡ ਦੇ ਵਿੱਚ ਆਪਾਂ ਮੰਨ ਸਕਦੇ ਆ ਇਹਨੂੰ। ਤੇ ਆਜੋ ਗੱਲਬਾਤ ਕਰਾਉਣੇ ਆਪਾਂ ਬਾਈ ਦੇ ਨਾਲ। ਮੰਡੀ ਅੱਜ ਬਹੁਤ ਭਰੀ ਆ, ਗਾਹਕ ਬਾਹਰਲੇ ਬਹੁਤ ਫਿਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ, ਨਾਮ ਮੇਰਾ ਮਣੀ ਹੈ ਜੀ, ਪਿੰਡ ਜੌਲਾਂ, ਜ਼ਿਲ੍ਹਾ ਲੁਧਿਆਣਾ ਜੀ।
ਰਾਏਕੋਟ ਕੋਲੇ ਆ?
ਹਾਂਜੀ, ਰਾਏਕੋਟ ਦੇ ਕੋਲੇ ਹੈ ਜੀ।
ਠੀਕ ਹੈ, ਵਪਾਰ ਦਾ ਕੰਮ ਹੈ ਨਾ?
ਹਾਂਜੀ ਹਾਂਜੀ ਵੀਰੇ।
ਤੇ ਕਿਹੋ ਜਿਹੇ ਜਾਨਵਰ ਆਉਂਦੇ ਹੈਗੇ?
ਬਾਈ, ਕੱਟੀਆਂ ਤੇ ਵੱਛੀਆਂ ਤੇ ਕੋਈ ਝੋਟੀਆਂ ਗੱਭਣ ਵੀ ਆਈਆਂ ਆਪਣੇ ਕੋਲ।
ਠੀਕ ਆ, ਸਪੈਸ਼ਲ ਜਾਣੀ ਕੱਟੀਆਂ, ਝੋਟੀਆਂ ਤੇ ਵੱਛੀਆਂ ਦਾ ਕੰਮ ਆ ਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਘਰੇ ਕਿੰਨੇ ਕੁ ਹੁੰਦੇ ਜਾਨਵਰ?
ਬਾਈ 7-8 ਕੱਟੀਆਂ ਜਾਂ 10 ਦੇ ਵਿੱਚ ਵਿੱਚ ਹੁੰਦੀਆਂ।
ਰਹਿੰਦੀਆਂ ਹੀ ਆ।
ਹਾਂਜੀ ਹਾਂਜੀ।
ਠੀਕ ਆ, ਵੀ ਘਰੋਂ ਮਤਲਬ ਕੋਈ ਲਿਜਾ ਸਕਦਾ ਕਿਸੇ ਟਾਈਮ ਵੀ ਆ ਕੇ?
ਹਾਂਜੀ ਹਾਂਜੀ ਵੀਰੇ, ਹਾਂਜੀ।
ਅਵੇਲੇਬਲ ਹੁੰਦੀਆਂ ਹਰ ਵਕਤ, ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਨਸਲ ਹਰੇਕ ਤਰ੍ਹਾਂ ਦੀ ਹੁੰਦੀ ਆ?
ਹਾਂਜੀ, ਹਰੇਕ ਤਰ੍ਹਾਂ ਹੁੰਦੀ ਹੈ ਬਾਈ, ਬੂਰੀ, ਨੀਲੀ ਰਾਵੀ, ਕਾਲੀ ਮੋਹਰਾ ਜੀ।
ਜਿਵੇਂ ਬੂਰੀ, ਨੀਲੀ ਰਾਵੀ, ਮੋਹਰਾ, ਹਨਾ?
ਹਾਂਜੀ ਹਾਂਜੀ।
ਸਾਰੇ ਤਰ੍ਹਾਂ ਦੀਆਂ। ਤੇ ਬਾਕੀ ਵੱਛੀਆਂ ਵੀ ਚੰਗੀਆਂ ਹੁੰਦੀਆਂ?
ਹਾਂਜੀ ਹਾਂਜੀ, ਵੱਛੀਆਂ ਵੀ ਚੰਗੀਆਂ ਬਾਈ, ਜਰਸੀ ਹੁੰਦੀ ਹੈ, HF।
ਠੀਕ ਹੈ, ਜਰਸੀ ਤੇ HF।
ਹਾਂਜੀ
ਮਤਲਬ ਹਰੇਕ ਤਰ੍ਹਾਂ ਦੀ ਕੁਆਲਿਟੀ ਹੁੰਦੀ ਆ ਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਤੇ ਇੱਥੇ ਜਿਹੜੀ ਆਪਾਂ ਇਹ ਬਾਈ ਝੋਟੀ ਲੈ ਕੇ ਆਏ ਆਂਗੇ, ਇਹਦੀ ਡਿਟੇਲ ਦੱਸ ਦੇ ਵੀ ਇਹਦੀ ਉਮਰ ਅੰਦਾਜ਼ਾ ਕਿੰਨੀ ਹੋਊਗੀ?
ਬਾਈ ਮੂੰਹੋਂ ਦੋਂਦੀ ਹੈ ਬਾਈ।
ਮੂੰਹੋਂ ਦੋ ਦੰਦ ਹੈਗੀ?
ਹਾਂਜੀ, ਦੋ ਦੰਦ ਜੀ।
ਲਗਭਗ 2.5 ਸਾਲ ਦੇ ਲਗਭਗ ਹੋਊਗੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਗੱਭਣ ਕਿੰਨੇ ਟਾਈਮ ਦੀ ਆ ਇਹ?
ਗੱਭਣ ਬਾਈ 8 ਮਹੀਨਿਆਂ ਦੀ ਹੈ।
8 ਮਹੀਨਿਆਂ ਦੀ ਗੱਭਣ।
ਹਾਂਜੀ ਹਾਂਜੀ।
ਠੀਕ ਹੈ, 8ਵਾਂ ਕੰਪਲੀਟ ਹੋ ਗਿਆ ਕਿ ਲੱਗਿਆ ਵਾ?
ਨਹੀਂ, ਕੰਪਲੀਟ ਹੋ ਗਈ।
ਕੰਪਲੀਟ ਹੋ ਗਿਆ, ਮਤਲਬ ਕਿ 2 ਕੁ ਮਹੀਨੇ ਰਹਿ ਗਏ ਫਿਰ ਤਾਂ, ਹਨਾ, ਸੂਣ ਦੇ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਵੀਰੇ।
ਠੀਕ ਹੈ, ਤੇ ਮੁੱਲ ਕਿੰਨਾ ਰੱਖਿਆ ਆਪਾਂ ਇਹਦਾ?
ਮੁੱਲ ਬਾਈ 85,000।
ਮੁੱਲ 85, ਤੇ ਦੇਣ ਲੈਣ
ਹਾਂਜੀ ਹਾਂਜੀ। ਕਰ ਦਾਂਗੇ ਬਾਈ ਮੌਕੇ ਤੇ, ਕੋਈ ਗੱਲ ਨਹੀਂ, ਮਾਨਤਾ।
ਮੌਕੇ ਤੇ ਹੋ ਜੂ, ਹਨਾ?
ਹਾਂਜੀ ਹਾਂਜੀ।
ਊਂ ਜਾਣੀ ਰੇਟ 85,000 ਰੱਖਿਆ ਆਪਾਂ, ਹਨਾ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਮਾਣ ਤਾਣ ਹੋ ਜੂਗਾ।
ਬਾਕੀ ਬਾਈ 50 ਕਿਲੋ ਏਰੀਏ 'ਚ ਆਪਾਂ ਫ੍ਰੀ ਕਰ ਦਾਂਗੇ।
ਠੀਕ ਆ, 50 ਕਿਲੋਮੀਟਰ ਦੇ ਏਰੀਏ ਦੇ ਵਿੱਚ ਵੀ ਜੇ ਕਿਸੇ ਨੇ ਖਰੀਦ ਲਈ, ਹਨਾ, ਤਾਂ ਵੀ ਆਪਾਂ ਫ੍ਰੀ ਛੱਡ ਆਵਾਂਗੇ, ਫ੍ਰੀ ਮਤਲਬ ਡਿਲੀਵਰੀ ਕਰ ਦਾਂਗੇ, ਹਨਾ?
ਹਾਂਜੀ ਹਾਂਜੀ। ਹਾਂਜੀ, ਫ੍ਰੀ ਛੱਡਿਆ। ਹਾਂਜੀ ਹਾਂਜੀ ਹਾਂਜੀ। ਇਹ ਬਾਈ ਪਿੰਡੋਂ ਲਈ ਆਪਾਂ, ਸਰਕਾਰੀ ਸੀਮੈਂਟ ਦੀ ਆ ਬਾਈ ਇਹ।
ਠੀਕ ਹੈ, ਪਿੰਡੋਂ ਹੀ ਲਈ ਆ, ਆਪ ਸਰਕਾਰੀ ਦੀ ਹੈਗੀ।
ਹਾਂਜੀ ਹਾਂਜੀ।
ਠੀਕ ਹੈ, ਲਓ ਵੀ ਦੋਸਤੋ, ਡਿਟੇਲ ਇਹਦੀ ਆਪਾਂ ਸਾਰੀ ਦੱਸਤੀ ਹੈਗੀ। ਜੇ ਇੱਥੇ ਮੰਡੀ ਤੇ ਵਿਕਦੀ ਆ ਤਾਂ ਠੀਕ ਆ, ਧਨੌਲਾ ਮੰਡੀ ਤੇ ਪਹੁੰਚੀ ਹੋਈ ਆ, ਵੈਸੇ ਤਾਂ ਵਿਕਣੀ ਚਾਹੀਦੀ ਆ। ਜੇ ਨਾ ਵਿਕੀ, ਕਿਸੇ ਨੂੰ ਵੀ ਫਿੱਟ ਆਉਂਦੀ ਆ, ਤਾਂ ਆਪਾਂ ਤੁਹਾਨੂੰ ਡਿਟੇਲ ਸਾਰੀ ਲੈਤੀ ਆ ਤੇ ਨੰਬਰ ਤੁਹਾਨੂੰ। ਮੱਝਾਂ ਬਾਈ ਲੈ ਕੇ ਆਇਆ ਹੈਗਾ ਤੇ ਤਿੰਨੇ ਹੀ ਪੂਰੀਆਂ ਟੌਪ ਕੁਆਲਿਟੀ ਦੀਆਂ। ਇੱਕ ਇੱਧਰ ਮੋਹਰਾ ਦੇ ਵਿੱਚ ਬਹੁਤ ਚੰਗੀ ਆ ਤੇ ਵਿਚਾਲੇ ਬੂਰੀ ਆ ਤੇ ਤੀਜੇ ਨੰਬਰ ਤੇ ਫੇਰ ਮੋਹਰਾ ਦੇ ਵਿੱਚ ਆ। ਤਿੰਨੇ ਹੀ ਬਹੁਤ ਚੰਗੀਆਂ ਹੈਗੀਆਂ। ਆਪਾਂ ਤੇ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ ਕੱਲੀ ਕੱਲੀ ਦੀ, ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ। ਤੇ ਇਹ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ, ਉਸ ਤੋਂ ਬਾਅਦ ਡਿਟੇਲ ਲਵਾਂਗੇ। ਬਹੁਤ ਚੰਗੀ ਮੱਝ ਹੈਗੀ। ਇੱਧਰ ਬਾਈ ਗਾਹਕ ਵੀ ਪਏ ਵੇ ਹੈਗੇ। ਦੇਖੋ ਮਿੱਤਰੋ, ਅਡਰ ਉਡਰ ਬਹੁਤ ਚੰਗਾ ਹੈਗਾ ਤੇ ਚੌੜਾਈ ਵੀ ਬਹੁਤ ਹੈਗੀ, ਸਾਫ ਸੁਥਰੀ ਆ।
ਸਾਫ ਆ ਬਾਈ ਜੀ,
ਮੋੜ ਲਾ ਬਾਈ।
ਬਹੁਤ ਸੋਹਣੀ ਕਰਮਾਂ ਵਾਲੀ।
ਸ਼ਿੰਗਾਰੀ ਵੀ ਚੰਗੀ ਹੈ ਬਾਈ ਦੀ, ਪੂਰੀ ਟੌਪ ਕੁਆਲਿਟੀ ਦੀ ਹੈਗੀ। ਸਿੰਗ ਸੁੰਗ ਐਨ ਜਮਾ ਕੁੰਡੇ ਹੈਗੇ। ਦੇਖੋ, ਭੁੱਖ ਲੈਂਦੀ ਆ ਵੇਖ ਕੇ। ਅਡਰ ਦੇਖੋ ਕਿੰਨਾ ਜ਼ਬਰਦਸਤ ਹੈ ਇਹਦਾ, ਬਹੁਤ ਸੋਹਣੀ ਝੋਟੀ ਹੈਗੀ ਤੇ ਸਪੇਸ ਵੀ ਬਹੁਤ ਹੈਗੀ, ਦੇਖ ਸਕਦੇ ਹੋ ਥਣਾਂ ਦੇ ਵਿੱਚ। ਤੇ ਪਿੱਠ ਪੁੜੇ ਦੀ ਕੁਆਲਿਟੀ, ਬੱਚਾ ਇਹਦਾ ਮੂਹਰੇ ਬੈਠਾ ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਪਰਲੇ ਪਾਸੇ।
ਅਡਰ ਸਪੇਸ ਵੀ ਬਹੁਤ ਆ ਤੇ ਚੌੜਾਈ ਦੇ ਵਿੱਚ ਬਹੁਤ ਅਡਰ, ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ। ਦੂਜੇ ਨੰਬਰ ਤੁਹਾਨੂੰ ਆਪਾਂ ਬੂਰੀ ਦਿਖਾਉਂਦੇ ਆਂਗੇ ਤੇ ਬੂਰੀ ਵੀ ਬਹੁਤ ਸੋਹਣੀ ਹੈਗੀ, ਸਾਫ ਸੁਥਰੀ ਹੈਗੀ ਤੇ ਫੇਸ ਦੀ ਕੁਆਲਿਟੀ, ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਪਰ ਅਡਰ ਚੰਗਾ ਹੈਗਾ, ਸਾਫ ਸੁਥਰਾ ਅਡਰ ਹੈਗਾ, ਦੇਖ ਸਕਦੇ ਹੋ। ਮੋੜ ਮੱਥੇ ਦੇ ਵਿੱਚ ਬੱਲ ਹੈਗਾ, ਬੂਰੀ ਮੰਨ ਲਿਓ ਚਾਹੇ ਬੂਰੀ ਨੀਲੀ ਰਾਵੀ ਮੰਨ ਲਿਓ। ਤੇ ਅਡਰ ਦੇਖੋ ਇਹਦਾ ਵੀ ਬਹੁਤ ਵਧੀਆ ਹੈਗਾ, ਸਪੇਸ ਦੇ ਵਿੱਚ ਅਡਰ ਹੈਗਾ ਤੇ ਬੈਕ ਸਾਈਡ ਤੋਂ ਵੀ ਚੰਗਾ ਹੈਗਾ, ਦੇਖ ਸਕਦੇ ਹੋ ਤੁਸੀਂ। ਤੀਜੇ ਨੰਬਰ ਤੇ ਇਹ ਹੈਗੀ। ਤੇ ਆਪਾਂ ਬਾਈ ਤੋਂ ਡਿਟੇਲ ਪੁੱਛ ਲੈਂਦੇ ਹੈਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਰਿਤਿਕ ਸ਼ਰਮਾ ਜੀ, ਸ਼ਹਿਰ ਮਲੋਟ ਜੀ।
ਹਾਂਜੀ, ਮਲੋਟ ਸ਼ਹਿਰ ਤੋਂ, ਜ਼ਿਲ੍ਹਾ ਮੁਕਤਸਰ ਸਾਹਿਬ।
ਹਾਂਜੀ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਤੇ ਆਪਣਾ ਵਪਾਰ ਦਾ ਕੰਮ ਆ ਬਾਈ?
ਆਪਣਾ ਵਪਾਰ ਦੇ ਕੰਮ ਹੈ।
ਠੀਕ ਹੈ ਜੀ। ਤੇ ਇੱਥੇ ਬਾਈ ਆਪਾਂ ਤਿੰਨ ਮੱਝਾਂ ਲੈ ਕੇ ਆਏ ਆ?
ਇਹ ਚਾਰ ਹੈ ਜੀ।
ਚਾਰ ਆ, ਠੀਕ ਹੈ।
ਹਾਂਜੀ
ਤੇ ਜਿਹੜੀ ਆਪਾਂ ਇਹ ਬਾਈ ਪਹਿਲੇ ਨੰਬਰ ਤੇ ਤੋਰ ਕੇ ਦਿਖਾਈ ਸੀਗੀ, ਇਹਦੀ ਕੀ ਡਿਟੇਲ ਹੈਗੀ?
ਹਾਂਜੀ ਹਾਂਜੀ ਵੀਰੇ। ਇਹ ਦੂਜਾ ਸੂਆ ਵੀਰੇ, ਮੂੰਹ ਚੋਂ ਚਾਰ ਦੰਦ ਹੈ।
ਮੂੰਹੋਂ ਚਾਰ ਦੰਦ ਆ, ਦੂਜਾ ਸੂਆ,
ਹਾਂਜੀ, ਦੂਜਾ ਸੂਆ, ਮਗਰ ਕੱਟਾ ਜੀ।
ਮਗਰ ਕੱਟਾ। ਸੂਈ ਨੂੰ ਕਿੰਨੇ ਦਿਨ ਹੋ ਗਏ?
ਹਾਂ, ਦੁੱਧ 15-16 ਕਿਲੋ ਦੁੱਧ ਹੈਗਾ ਜੀ ਤਿਆਰ।
ਇਸ ਟਾਈਮ ਤਿਆਰ ਆ?
ਤਿਆਰ ਹੈ।
ਕਿੰਨਾ ਦੇ ਸਕਦੀ ਆ?
ਹਾਂਜੀ, ਦੁੱਧ 17-18 ਕਿਲੋ ਦੇ ਦੂਗੀ ਜੀ।
ਕਿੰਨਾ ਦੁੱਧ ਦੇ ਸਕਦੀ ਆ? 17-18 ਕਿਲੋ ਦੇ ਦੂਗੀ।
ਹਾਂਜੀ
ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਰੱਖਦੇ ਆਪਾਂ ਜੀ?
ਹਾਂਜੀ।
ਮੁੱਲ
ਮੁੱਲ ਤਾਂ ਇਹਦਾ 2.5 ਕਰਦੇ ਜੀ, ਇਹ 2.25 ਦੀ ਦੇ ਦਾਂਗੇ।
ਤੇ ਦੇਣੀ ਕਿੰਨੇ ਦੀ ਆ? 2.25 ਦੀ ਦੇਣੀ ਆ।
ਹਾਂਜੀ,
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਹੋਰ।
ਆ ਮੌਕੇ ਤੇ ਕੋਈ ਮਾੜਾ ਮੋਟਾ ਹੋ ਜਾਊਗਾ ਜੀ ਮਾਨ।
ਠੀਕ ਹੈ ਜੀ। ਤੇ ਜਿਹੜੀ ਬਾਈ ਆਪਾਂ ਇਹ ਦੂਜੇ ਨੰਬਰ ਤੇ ਆਪਾਂ ਇਹ ਬੂਰੀ ਦਿਖਾਈ ਸੀਗੀ, ਇਹ ਪਹਿਲਾ ਸੂਆ ਗਈ।
ਹਾਂ, ਇਹ ਪਹਿਲਾ ਸੂਆ ਜੀ। ਹਾਂਜੀ,
ਠੀਕ ਆ। ਇਹਦਾ ਕੋਈ ਪਤਾ ਦੰਦਾਂ 'ਚ ਕਿਵੇਂ ਆ?
ਇਹ ਚਾਰ ਦੰਦ ਹੈ ਜੀ।
ਇਹ ਚਾਰ ਦੰਦ ਆ ਗਈ। ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ 6-7 ਦਿਨ ਹੋ ਗਏ ਜੀ।
6-7 ਦਿਨ।
ਹਾਂਜੀ, ਬੱਚਾ ਕੱਟੀ ਹੈ ਜੀ ਮਗਰ।
ਬੱਚਾ ਬੱਚਾ ਕੱਟੀ ਆ, ਮਤਲਬ ਰੋਸ਼ੇ ਪੰਚ ਮੂਹਰੇ ਖੜੀ ਆ ਨਾ।
ਹਾਂਜੀ ਹਾਂਜੀ ਜੀ।
ਠੀਕ ਹੈ। ਕਿੰਨਾ ਦੁੱਧ ਹੋਊਗਾ?
ਦੁੱਧ ਥੱਲੇ ਹੋਊਗਾ ਜੀ 12-13 ਕਿਲੋ।
12-13। ਇਹ ਕਿੰਨਾ ਦੇ ਸਕਦੀ ਆ?
ਦੁੱਧ ਪਾ ਦੂਗੀ 14 ਕਿਲੋ ਕੱਟੀ ਜੀ। ਹਾਂ, ਮੈਲਾ ਮੂਲਾ ਸੁੱਟ ਕੇ 14 ਕਿਲੋ ਪਾ ਦੂਗੀ।
14 ਕਿਲੋ ਇਹ ਦੇ ਸਕਦੀ ਆ। ਠੀਕ ਹੈ। ਤੇ ਇਹਦਾ ਮੁੱਲ
ਇਹਦਾ ਮੁੱਲ 1.30 ਕਰਦੇ ਜੀ।
1.30 ਇਹਦਾ ਕਰਦੇ ਆ। ਇਹ ਕਿੰਨੇ ਦੀ ਹੋ ਜਾਊਗੀ?
1.15 ਦੀ ਹੋ ਜੂਗੀ ਲਾਸਟ ਜੀ।
1.15 ਦੀ ਇਹ ਹੋ ਜਾਊਗੀ। ਠੀਕ ਹੈ ਜੀ। ਤੇ ਜਿਹੜੀ ਇਹ ਬਾਈ ਤੀਜੇ ਨੰਬਰ ਤੇ ਖੜੀ ਹੈਗੀ, ਇਹ ਕਿਹੜੇ ਸੂਏ ਹੈਗੀ?
ਉਹ ਵੀ ਪਹਿਲਾਂ ਨਾ ਉਹ ਦੋ ਦੰਦ ਦਾ ਮੂੰਹ ਚੋਂ ਜੀ।
ਉਹ ਦੋ ਦੰਦ ਆ। ਸੂਈ ਵੀ ਆ?
ਸੂਈ ਸਵਾਈ ਜੀ, ਉਹਨੂੰ ਸੂਈ ਨੂੰ ਹੋ ਗਏ 20 ਕੁ ਦਿਨ ਜੀ।
ਅੱਛਾ, ਉਹਨੂੰ 20 ਦਿਨ ਹੋ ਗਏ।
ਹਾਂਜੀ, ਕੱਟਾ ਜੀ ਉਹਦਾ।
ਉਹਦੇ ਮਗਰ ਬੱਚਾ? ਉਹਦੇ ਮਗਰ ਕੱਟਾ ਹੈਗਾ।
ਹਾਂਜੀ,
ਤੇ ਦੁੱਧ ਉਹਦਾ ਤਾਂ ਫਿਰ ਤਿਆਰ ਹੋਊਗਾ ਨਾ?
ਉਹਦੇ ਥੱਲੇ ਤਿਆਰ ਆ ਜੀ ਦੁੱਧ, ਉਹਦੇ ਥੱਲੇ ਹੁਣ ਮੌਕੇ ਤੇ 12 ਕਿਲੋ ਹੋਊਗਾ ਜੀ।
12 ਕਿਲੋ ਹੈਗਾ। ਠੀਕ ਆ। ਵੱਧ ਸਕਦੀ ਹੋਰ?
ਹਾਂਜੀ, ਨਹੀਂ ਨਹੀਂ, ਤਿਆਰ ਹੋ ਗਿਆ ਜੀ ਦੁੱਧ ਹੁਣ ਤਾਂ ਜੀ, ਜਿੰਨਾ ਵਧਣਾ ਹੀ ਵੱਧ ਗਿਆ ਜੀ।
ਵੱਧ ਸਕਦੀ ਹੋਰ? ਬਸ ਤਿਆਰ ਹੀ ਆ।
ਮੈਲਾ ਮੂਲਾ ਸੁੱਟਤਾ ਜੀ ਉਹਨੇ।
ਠੀਕ ਆ। ਤੇ ਮੁੱਲ ਉਹਦਾ?
ਉਹਦਾ 1,05,000 ਰੁਪਏ ਜੀ।
ਉਹਦਾ 5। ਤੇ ਉਹ ਕਿੰਨੇ ਦੀ ਹੋ ਜਾਊਗੀ?
ਉਹ 95 ਦੀ ਦੇ ਦਾਂਗੇ ਜੀ।
95 ਦੀ ਉਹ ਹੋ ਜਾਊਗੀ। ਠੀਕ ਹੈ। ਤੇ ਆਪਣਾ ਕੰਮ ਜਿਵੇਂ ਬਾਈ ਵਪਾਰ ਦਾ ਗਾ, ਤੇ ਗਾਈਆਂ ਵੀ ਆ ਜਾਂਦੀਆਂ, ਕੱਲੀਆਂ ਮੱਝਾਂ ਦਾ ਹੀ ਆ?
ਹਾਂਜੀ, ਨਾ ਨਾ ਨਾ, ਕੱਲਾ ਮੱਝਾਂ ਦਾ ਹੀ ਕੰਮ ਹੈ ਜੀ।
ਕੱਲੀਆਂ ਮੱਝਾਂ ਦਾ ਹੀ ਆ।
ਹਾਂਜੀ,
ਤੇ ਮੱਝਾਂ 'ਚ ਫਿਰ ਕਿਸ ਤਰ੍ਹਾਂ ਦੀ ਕੁਆਲਿਟੀ ਆ ਜਾਂਦੀ ਆ?
ਮੱਝਾਂ ਹਰੇਕ ਤਰ੍ਹਾਂ ਦੀ ਮਿਲ ਜਾਂਦੀ ਹੈ ਜੀ, 10 ਕਿਲੋ ਤੋਂ ਲੈ ਕੇ 20 ਕਿਲੋ ਤੱਕ ਮੈਂ ਮਿਲ ਜਾਂਦੀ।
ਹਰੇਕ ਤਰ੍ਹਾਂ ਦੀ, ਨਾਰਮਲ ਤੋਂ ਲੈ ਕੇ ਚੰਗੀ ਤੋਂ ਚੰਗੀ ਆ ਨਾ।
ਹਾਂ, ਨੋਰਮਲ ਬਸ ਜੀ ਕੋਈ 85-90 ਤੋਂ ਸ਼ੁਰੂ ਹੋ ਗਏ ਜੀ, 1.5 ਕੁ ਲੱਖ ਤੱਕ, 2 ਲੱਖ ਤੱਕ ਮੈਂ ਮਿਲ ਜਾਂਦੀ।
ਹਾਂਜੀ, 1.5-2 ਲੱਖ ਤੱਕ ਮਿਲ ਜਾਂਦੀ ਆ, ਬਾਕੀ ਜਿਹੇ ਜੀ ਡਿਮਾਂਡ ਆ ਹਨਾ।
ਬਾਕੀ ਜੇ ਜੀ ਕਸਟਮਰ ਦੀ ਡਿਮਾਂਡ ਹੈ ਜੀ।
ਠੀਕ ਹੈ ਜੀ। ਤੇ ਆਪਣੇ ਰੂਟੀਨ 'ਚ ਘਰੇ ਪਸ਼ੂ ਕਿੰਨੇ ਕੁ ਹੁੰਦੇ ਬਾਈ?
10-12 ਪਸ਼ੂ ਹੁੰਦੇ ਜੀ ਹਰੇਕ ਸਮੇਂ ਵਿਕਰੀ ਵਾਲੇ।
ਹੁੰਦੇ ਹੀ ਹੈਗੇ।
ਹਾਂਜੀ ਹਾਂਜੀ,
ਠੀਕ ਆ। ਕਈ ਵਾਰੀ ਕਿਸੇ ਨੇ ਘਰੋਂ ਖਰੀਦਣਾ ਹੋਵੇ ਤਸੱਲੀ ਕਰਕੇ ਆ ਸਕਦਾ ਵਾ।
ਮੈਂ ਜਦੋਂ ਮਰਜ਼ੀ ਆ ਸਕਦਾ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਕ ਵਾਰੀ ਬਾਈ ਆਪਣਾ ਐਡਰੈਸ ਤੇ ਕੰਟੈਕਟ ਨੰਬਰ ਦੁਬਾਰੇ ਬੋਲ ਦਿਓ।
ਹਾਂਜੀ।
ਕੰਟੈਕਟ ਨੰਬਰ 88470 ਜੀ।
88478।
70 ਜੀ।
70।
ਹਾਂਜੀ।
ਹਾਂਜੀ।
30938 ਜੀ।
30938, ਠੀਕ ਹੈ। ਐਡਰੈਸ ਜੀ?
ਸ਼ਹਿਰ ਮਲੋਟ ਜੀ।
ਹਾਂਜੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਜ਼ਿਲ੍ਹਾ ਮੁਕਤਸਰ ਸਾਹਿਬ, ਠੀਕ ਹੈ। ਠੀਕ ਹੈ ਬਾਈ, ਧੰਨਵਾਦ।
ਠੀਕ ਹੈ ਵੀਰ ਜੀ।
ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਬਾਈਆਂ ਦੇ ਨਾਲ ਤੁਸੀਂ। ਤੇ ਚੰਗੀਆਂ ਗਈਆਂ ਝੋਟੀਆਂ ਸਾਰੀਆਂ, ਤੇ ਇਹਨਾਂ ਚੋਂ ਜੇ ਪਸੰਦ ਆਉਂਦੀ ਆ ਤਾਂ ਠੀਕ ਆ, ਕਈ ਵਾਰੀ ਇੱਥੇ ਵਿਕ ਵੀ ਸਕਦੀਆਂ, ਤੇ ਆਵਦੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਖਰੀਦ ਸਕਦੇ ਹੋਗੇ। ਤੇ ਆਜੋ ਤੁਹਾਨੂੰ ਆਪਾਂ ਅੱਗੇ ਚੰਗੇ ਪਸ਼ੂ ਹੋਰ ਦਿਖਾਉਣੇ ਹੈਗੇ। ਤੇ ਬਾਕੀ ਤੁਸੀਂ ਨਾਲ ਦੀ ਨਾਲ ਮਾਹੌਲ ਦੇਖ ਸਕਦੇ ਹੋ ਮੰਡੀ ਦਾ। ਮੰਡੀ ਦਾ ਮਾਹੌਲ ਵੀ ਬਹੁਤ ਚੰਗਾ ਬਣਿਆ, ਮਾਲ ਬਹੁਤ ਪਹੁੰਚਿਆ ਹੋਇਆ ਹੈਗਾ।
ਇੱਥੇ ਖੜ ਜਾਵਾ ਕਿਹੜਾ।
ਸੌਦੇ ਹੋਈ ਜਾਂਦੇ ਹੈਗੇ। ਮੰਡੀਆਂ ਸਰਕਾਰੀ ਹੋਣ ਦੇ ਕਾਰਨ ਥੋੜ੍ਹਾ ਜਿਹਾ ਫਰਕ ਪਿਆ ਹੈਗਾ, ਪਰ ਸੁਣਨ ਨੂੰ ਆਇਆ ਵੀ ਰੇਟ ਸ਼ਾਇਦ 22 ਖਣੀ 2400 ਕੋਈ ਤੈਅ ਕਰਿਆ ਹੈਗਾ, ਤੇ ਬਾਕੀ ਆਪਾਂ ਪੱਕਾ ਕਨਫਰਮ ਨਹੀਂ ਕਰਦੇਗੇ, ਸੁਣਨ ਚ ਆਇਆ ਹੈਗਾ ਇਹ। ਤੇ ਬਾਕੀ ਨਾਲ ਦੀ ਨਾਲ ਤੁਸੀਂ ਮਾਹੌਲ ਦੇਖੀ ਚੱਲੋ ਮੰਡੀ ਦਾ। ਅੱਜ ਤੁਹਾਨੂੰ ਪੂਰੇ ਟੌਪ ਤੋਂ ਟੌਪ ਦੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰੀ ਹੈਗੀ। ਇੱਧਰ ਮੱਝ ਬਹੁਤ ਚੰਗੀ ਖੜੀ ਹੈਗੀ। ਮਤਲਬ ਕਿ ਹਰੇਕ ਤਰ੍ਹਾਂ ਦੇ ਪਸ਼ੂ ਹੁੰਦੇ ਹੈਗੇ ਇਸ ਮੰਡੀ ਦੇ ਉੱਤੇ, ਚੰਗੇ ਤੋਂ ਚੰਗਾ, ਨਰਮ ਤੋਂ ਨਰਮ, ਹਰੇਕ ਤਰ੍ਹਾਂ ਦਾ ਮਾਲ ਮਿਲ ਜਾਂਦਾ। ਕਿਸੇ ਤਰ੍ਹਾਂ ਦਾ ਵੀ ਕੋਈ ਪਸ਼ੂ ਖਰੀਦਣਾ ਤਾਂ ਤੁਸੀਂ ਸਾਰੀਆਂ ਮੰਡੀਆਂ 'ਤੇ ਹੀ ਪਹੁੰਚਿਆ ਕਰੋ। ਕੋਈ ਛੋਟੇ ਭਾਅ ਦਾ ਪਸ਼ੂ ਖਰੀਦਣਾ ਜਾਂ ਕੋਈ ਉੱਚੇ ਮੁੱਲ ਦਾ, ਹਰੇਕ ਤਰ੍ਹਾਂ ਦੇ ਪਸ਼ੂ ਇਸ ਮੰਡੀ ਦੇ ਉੱਤੇ ਮਿਲ ਜਾਂਦੇ ਆ। ਤੇ ਬਾਕੀ ਰੇਟਾਂ ਦਾ ਪਤਾ ਲੱਗ ਜਾਂਦਾ ਹੈਗਾ। ਤੋਂ ਇੱਕ ਤੁਹਾਨੂੰ ਆਪਾਂ ਘਰੇਲੂ ਝੋਟੀ ਹੋਰ ਦਿਖਾਉਂਦੇ ਆ। ਚੰਗੀ ਝੋਟੀ ਹੈਗੀ, ਸਾਫ ਸੁਥਰੀ ਹੈਗੀ, ਬਾਡੀ ਬਣਤਰ ਦੀ ਚੰਗੀ ਆ, ਸੰਭੀ ਪਲੀ ਵੀ ਚੰਗੀ ਆ, ਤੇ ਥਣ ਬਹੁਤ ਚੰਗੇ ਆ, ਸਪੇਸ ਵੀ ਬਹੁਤ ਆ ਥਣਾਂ ਦੇ ਵਿੱਚ। ਬਾਕੀ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ, ਸਿੰਗ ਵੀ ਕੁੰਡੇ ਆ। ਤੇ ਬਾਈ ਤੋਂ ਆਪਾਂ ਡਿਟੇਲ ਲੈ ਕੇ ਦੇਵਾਂਗੇ ਸਾਰੀ ਤੇ ਤੋਰ ਕੇ ਦਿਖਾਵਾਂਗੇ। ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ। ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੁਰਦੀ ਨੂੰ ਚੈੱਕ ਕਰ ਲਿਓ ਇੱਕ ਵਾਰੀ। ਕੱਦ ਕਾਠ ਵੀ ਠੀਕ ਆ, ਚੌੜੀ ਬਹੁਤ ਆ ਗਈ। ਬੈਕ ਸਾਈਡ ਤੋਂ ਦੇਖੋ, ਅਡਰ ਫਿਕਸ ਹਵਾਨੇ ਦੇ ਵਿੱਚ ਹੈਗੀ ਤੇ ਥਣ ਬਹੁਤ ਚੰਗੇ ਹੈਗੇ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਅੱਗੇ ਨੂੰ ਅਗਾੜੀ ਵੀ ਚੰਗੀ ਹੈਗੀ। ਮੇਨ ਇਹਦੀ ਚੌੜਾਈ ਨੋਟ ਕਰੋ, ਚੌੜਾਈ ਬਹੁਤ ਹੈਗੀ ਤੇ ਅਡਰ ਹੈਗਾ ਫਿਕਸ ਜਮਾ। ਦੇਖੋ, ਤੇ ਬੱਚਾ ਇਹਦਾ ਮੂਹਰੇ ਖੜਾ ਹੈਗਾ। ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਸੁਵਿੰਦਰ ਹੈ ਜੀ, ਪਿੰਡ ਘੰਡਾ ਬੰਨਾ।
ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ?
ਬਠਿੰਡਾ ਪੈਂਦਾ ਜੀ।
ਠੀਕ ਹੈ। ਜਿਹੜੀ ਬਾਈ ਆਪਾਂ ਇਹ ਝੋਟੀ ਲੈ ਕੇ ਆਏ ਆ, ਆਪਣੇ ਘਰ ਦੀ ਕੋਈ ਹੈਗੀ?
ਇਹ ਘਰ ਦੀ ਹੈ ਜੀ।
ਵਪਾਰ ਦਾ ਤਾਂ ਨਹੀਂ ਕੰਮ?
ਨਾ ਨਾ ਜੀ।
ਠੀਕ ਆ। ਕਿਹੜੇ ਸੂਏ ਸੂਈ ਵੀ ਆ ਇਹ?
ਇਹ ਦੂਜੇ ਸੂਈ ਵੀ ਜੀ।
ਦੂਜੇ ਸੂਏ, ਠੀਕ ਆ। ਪਹਿਲੇ ਸੂਏ ਆਪਣੇ ਕੋਲ ਹੀ ਸੀ?
ਹਾਂ, ਕੋਲ ਹੀ ਸੀ ਆਪਣੇ।
ਕਿੰਨਾ ਕੁ ਦੁੱਧ ਦਿੱਤਾ ਇਹਨੇ?
ਪਹਿਲੇ ਸੂਈ ਕੱਢੀ ਗਈ 14 ਲੀਟਰ।
14। ਤੇ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਹੁਣ ਹੋ ਗਏ 17 18 ਦਿਨ ਹੋ ਗਏ।
17 18 ਦਿਨ। ਹੁਣ ਕਿੰਨਾ ਦੁੱਧ ਆ?
ਦੁੱਧ ਹੈਗਾ ਜੀ 15 ਲੀਟਰ ਤੋਂ ਉੱਤੇ ਉੱਤੇ ਹੀ ਹੈ।
15 ਲੀਟਰ ਤੋਂ ਉੱਤੇ ਉੱਪਰ ਤਿਆਰ ਆ। ਠੀਕ ਆ। ਤੇ ਬੱਚਾ ਕੀ ਹੈਗਾ?
ਬੱਚਾ ਕੱਟੀ ਹੈ ਮਗਰ ਇਹਦੇ।
ਕੱਟੀ ਹੈਗੀ, ਠੀਕ ਆ। ਤੇ ਦੁੱਧ ਹੋਰ ਫਿਰ ਵੱਧ ਸਕਦੀ ਹੈਗੀ?
ਦੁੱਧ ਵੱਧ ਸਕਦੀ ਜੀ, ਹਾਂ, ਖੁਰਾਕ ਪਾ ਕੇ ਖੁੱਲੀ।
ਤੇ ਉਹ 15 ਬਾਈ ਤਿਆਰ ਆ, ਜੇ ਕੋਈ ਤਸੱਲੀ ਕਰਕੇ ਕਿਸੇ ਨੇ ਤਸੱਲੀ ਕਰਨੀ ਹੋਵੇ?
ਤਿਆਰ ਆ ਜੀ, ਹਾਂ, ਹਾਂ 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 ਜੀ ਹਾਂ।
ਚੋ ਕੇ ਲਿਜਾ ਸਕਦਾ? ਠੀਕ ਆ। ਤੇ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ 180 ਕਰਦੇ ਆ।
180। ਦੇਣੀ ਕਿੰਨੇ ਦੀ ਆ?
ਦੇ ਦਿਆਂਗੇ ਜੀ 70।
ਹੈਂ?
170 ਦੀ ਦੇ ਦਿਆਂਗੇ।
170 ਦੀ। ਬਾਕੀ ਹੋ ਜੂ ਮੌਕੇ ਤੇ ਹੋਰ, ਹਨਾ?
ਹਾਂ, ਮਾਣ ਤਾਣ ਹੋ ਜਾਊ।
ਠੀਕ ਆ।
180 ਹੈ।
ਕੰਟੈਕਟ ਨੰਬਰ ਦੱਸ ਦਿਓ ਬਈ ਆਪਣਾ।
9858।
9858।
50615।
56 50615, 9858 50615।
15।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਜੇ ਇੱਥੇ ਵਿਕਦੀ ਹੈ ਤਾਂ ਠੀਕ ਆ, ਨਹੀਂ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਗੱਲਬਾਤ ਕਰਕੇ ਖਰੀਦ ਸਕਦੇ ਹੋਗੇ। ਤੇ ਮਗਰ ਇਹਦੇ ਕੱਟੀ ਹੈਗੀ, ਕੱਟੀ ਵੀ ਚੰਗੀ ਹੈਗੀ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੁਰਦੀ ਨੂੰ ਇੱਕ ਵਾਰੀ ਫੇਰ ਚੈੱਕ ਕਰ ਲਿਓ। ਬਹੁਤ ਵੱਡੇ ਕੱਦ ਕਾਠ ਦੀ ਝੋਟੀ ਦਿਖਾਉਣੇ ਆਗੇ। ਚੜਾਈ ਦੇਖੋ ਕਿੰਨੀ ਹੈ ਇਹਦੀ, ਅਡਰ ਵੀ ਬਹੁਤ ਵੱਡਾ, ਬਾਈ ਨੇ ਵਧੀਆ ਸ਼ਿੰਗਾਰੀ ਆ। ਤੇ ਫੇਸ ਫੂਸ ਦੀ ਕੁਆਲਿਟੀ ਦੇਖੋ ਇਹਦੀ, ਕੱਦ ਬਹੁਤ ਹੈਗਾ, ਸਨੱਖ ਪੁਣਾ ਬਹੁਤ ਜ਼ਿਆਦਾ ਹੈਗਾ ਝੋਟੀ ਦੇ ਵਿੱਚ, ਬਾਹਲੇ ਵੱਡੇ ਕੱਦ ਦੀ ਆ। ਸਿੰਗਾਂ ਦੀ ਕੁਆਲਿਟੀ ਹਰ ਪੱਖ ਤੋਂ ਸਿਰਾ ਹੀ ਆ। ਅਡਰ ਵੀ ਬਹੁਤ ਚੰਗਾ ਤੇ ਫਿਕਸ ਅਡਰ ਹੈਗਾ। ਚੜਾਈ ਤਾਜੀ ਸੂਈ ਆ, ਦੇਖੋ ਨਾੜਾਂ ਨੂੜਾਂ ਬਹੁਤ ਹੈਗੀਆਂ। ਇੱਧਰਲੀ ਸਾਈਡ ਤੋਂ ਵੀ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗੀ ਹੈਗੀ। ਤੇ ਬਾਈ ਤੋਂ ਆਪਾਂ ਡਿਟੇਲ ਪੁੱਛਦੇ ਹਾਂ ਇਹਦੀ ਕੀ ਡਿਟੇਲ ਹੈਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਜੀਤ ਆ ਜੀ, ਪਿੰਡ ਖੇੜੀ ਕੇ, ਜ਼ਿਲ੍ਹਾ ਸੰਗਰੂਰ।
ਹਾਂਜੀ। ਜ਼ਿਲ੍ਹਾ ਸੰਗਰੂਰ। ਤੇ ਆਪਣਾ ਬਾਈ ਵਪਾਰ ਦਾ ਕੰਮ ਆ?
ਹਾਂ ਬਾਈ, ਵਪਾਰ ਦਾ ਕੰਮ।
ਠੀਕ ਆ। ਤੇ ਜਿਹੜੀ ਆਪਾਂ ਇਹ ਬਾਈ ਝੋਟੀ ਦਿਖਾਈ ਹੈਗੀ, ਕੀ ਡਿਟੇਲ ਆ, ਕਿਹੜੇ ਸੂਏ ਸੂਈ ਵੀ ਆ ਇਹ?
ਦੂਜੇ ਸੂਏ ਸੂਈ ਆ ਬਾਈ ਹੁਣ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 15 ਦਿਨ ਬਾਈ।
15 ਦਿਨ। ਤੇ ਦੁੱਧ ਹੁਣ ਅਰਜਨ ਕੁੰਗੜ ਦੀ ਕੱਟੀ ਆ ਮਗਰ ਦੇ।
ਮਗਰ ਕੱਟੀ ਆ ਅਰਜਨ ਕੁੰਗੜ ਦੀ।
ਠੀਕ ਹੈ। ਤੇ ਦੁੱਧ ਹੁਣ ਕੰਡੇ ਵਾਲਾ ਕਿੰਨਾ ਹੋਊ ਬਾਈ?
ਦੁੱਧ ਹੁਣ 21-22 ਲੀਟਰ ਆ ਬਾਈ।
21-22 ਲੀਟਰ ਤਿਆਰ ਆ?
ਹਾਂ, ਤਿਆਰ ਆ।
ਤੇ ਕੋਈ ਤਸੱਲੀ ਕਰਕੇ ਲਿਜਾ ਸਕਦਾ?
ਤਸੱਲੀ ਦੋ ਡੰਗ ਚੋ, ਚਾਰ ਡੰਗ ਚੋ।
ਠੀਕ ਆ। ਚੋ ਕੇ ਆਪਦੀ ਮਤਲਬ ਫੁੱਲ ਤਸੱਲੀ ਕਰਕੇ ਲਿਜਾ ਸਕਦਾ।
ਫੁੱਲ ਤਸੱਲੀ ਫੁੱਲ।
ਠੀਕ ਹੈ। ਤੇ ਉਹ ਕਿਵੇਂ ਆ ਚੋਣ ਚਾਰਜ, ਓਕੇ ਆ ਜਮਾ?
ਪੂਰੀ ਵਧੀਆ ਬਾਈ।
ਜਮਾ ਓਕੇ ਆ।
ਹਾਂ,
ਠੀਕ ਹੈ। ਤੇ ਉਹ ਬਾਈ ਹੈ ਆਪਣੇ ਇੱਧਰੋਂ ਹੀ ਲਈ ਵੀ ਹੈ ਕਿ ਜਾਂ ਇਹ ਹਰਿਆਣੇ ਚੋਂ ਲਈ ਵੀ ਹੈ?
ਇਹ ਹਿਸਾਰ ਦੀ ਆ ਬਾਈ,
ਅੱਛਾ, ਹਰਿਆਣੇ ਚੋਂ ਲਈ ਸੀ, ਧਮਤਾਨ ਸਾਹਿਬ ਤੋਂ।
ਧਮਤਾਨ ਸਾਹਿਬ ਤੋਂ ਆਈ ਵੀ ਆ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਕਰਦੇ ਬਾਈ ਇਹਦਾ?
ਮੁੱਲ 11 ਲੱਖ ਜੀ।
ਮੁੱਲ 11 ਲੱਖ। ਤੇ ਕਿੱਥੋਂ ਤਾਈਂ ਹੋ ਜੂਗੀ?
ਤੇ ਮੌਕੇ ਤੇ ਹੋ ਜੂ ਬਾਈ।
ਮੌਕੇ ਤੇ ਗੱਲਬਾਤ ਕਰਨ ਤੇ ਹੋ ਜੂਗਾ ਨਾ। ਠੀਕ ਹੈ। ਤੇ ਆਪਣੇ ਊਂ ਪਸ਼ੂ ਕਿੰਨੇ ਕੁ ਹੁੰਦੇ ਬਈ ਰੂਟੀਨ ਦੇ ਵਿੱਚ?
ਅੱਜ 10 ਮਹੀਆਂ ਨੇ ਬਾਈ, ਆ ਖੜੀਆਂ ਨੇ ਪੰਜ ਉਧਰ ਨੇ।
ਠੀਕ ਹੈ। ਇੱਧਰ ਆ ਸਾਰੀਆਂ ਆਪਣੀਆਂ ਹੀ ਆ। ਕਿੰਨੀਆਂ ਸੇਲ ਹੋ ਗਈਆਂ?
ਤਿੰਨ ਸੇਲ ਹੋ ਗਈਆਂ।
ਤਿੰਨ ਸੇਲ ਹੋ ਗਈਆਂ। ਕੀ ਮਾਹੌਲ ਅੱਜ ਮੰਡੀ ਦਾ?
ਮਾਹੌਲ ਲੋਟ ਆ ਬਾਈ।
ਠੀਕ ਆ, ਗਾਹਕ ਹੈਗਾ?
ਹਾਂ, ਗਾਹਕ ਹੈਗਾ।
ਠੀਕ ਆ। ਤੇ ਬਾਈ ਹੋਰ ਆਪਣੇ ਰੂਟੀਨ ਦੇ ਵਿੱਚ ਪਸ਼ੂ ਇਸ ਤਰ੍ਹਾਂ ਦੀ ਆਉਂਦੇ ਰਹਿੰਦੇ ਆ, ਚੰਗੇ ਤੋਂ ਚੰਗੇ?
ਹਾਂ ਬਾਈ, ਵਪਾਰ 'ਚ ਚੰਗੇ ਮਾੜੇ ਸਾਰਾ ਕੁਝ ਚੱਲਦਾ,
ਸਾਰੇ ਤਰ੍ਹਾਂ ਦੇ ਮਿਕਸ ਹੀ ਆਉਂਦੇ ਰਹਿੰਦੇ ਆ। ਠੀਕ ਠੀਕ ਆ, ਸਾਰੇ ਤਰ੍ਹਾਂ ਦੀ ਆ ਜਾਂਦੇ ਆ।
ਉੱਚੇ ਮੁੱਲ ਦੇ ਨੇ, ਘੱਟ ਮੁੱਲ ਵਾਲੇ ਵੀ ਨੇ।
ਮੱਝਾਂ ਲੈ ਕੇ ਛੱਡ ਛੱਡ ਵਧੀਆ।
ਠੀਕ ਆ। ਤੇ ਬਾਕੀ ਬਾਈ ਜਿਵੇਂ ਹੁਣ ਇੱਥੇ ਚੱਲ ਇਹ ਤਾਂ ਵਿਕ ਵੀ ਸਕਦੀ ਆ ਹਨਾ, ਉਸ ਤੋਂ ਇਲਾਵਾ ਜੇ ਕਈ ਇਹੋ ਜਿਹਾ ਚੰਗਾ ਪਸ਼ੂ ਹੋਰ ਲੈਣਾ ਹੁੰਦਾ ਤਾਂ ਮਿਲ ਜਾਂਦਾ ਗਾ?
ਹਾਂ ਵਾਧੂ ਬਾਈ ਵਾਧੂ।
ਠੀਕ ਆ, ਵੀ ਮਤਲਬ ਕੰਟੈਕਟ ਕਰ ਲਿਓ ਤੁਹਾਡੇ ਨਾਲ ਹਨਾ।
ਫੋਨ ਤੇ ਆ ਜਾਓ ਕਰਕੇ ਗੱਲ।
ਹਾਂ ਹਾਂ,
ਠੀਕ ਹੈ ਜੀ। ਤੇ ਇੱਕ ਵਾਰੀ ਬਾਈ ਐਡਰੈਸ ਬੋਲ ਦਿਓ ਦੁਬਾਰੇ ਤੇ ਨੰਬਰ ਬੋਲ ਦਿਓ।
ਪਿੰਡ ਹੇੜੀਕੇ ਬਾਈ, ਜ਼ਿਲ੍ਹਾ ਸੰਗਰੂਰ।
ਹਾਂਜੀ, ਠੀਕ ਹੈ।
ਨੰਬਰ ਹੈਗਾ 94177 79895 95।
ਹਾਂਜੀ, 79895। ਠੀਕ ਹੈ ਜੀ।
ਵਧੀਆ ਵਧੀਆ ਝੋਟੀਆਂ ਲੈ ਕੇ ਛਾਂਟ ਕੇ,
ਲਓ ਵੀ ਦੋਸਤੋ, ਇਸ ਨੰਬਰ 'ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਝੋਟੀ ਬਹੁਤ ਚੰਗੀ ਹੈ, ਇੱਕ ਵਾਰੀ ਤੋਰ ਦਿਓ ਫੇਰ। ਬਹੁਤ ਸੋਹਣੀ ਝੋਟੀ ਆ, ਵੱਡੇ ਕੱਦ ਕਾਠ ਦੇ ਵਿੱਚ ਹੈਗੀ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਦੇਖੋ,
ਘਰ ਘਰ ਨਹੀਂ ਜਾਂਦੀਆਂ।
ਦੁਬਾਰੇ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ। ਬਹੁਤ ਘੱਟ ਨਿਕਲਦੇ ਆ ਇਹੋ ਜਿਹੇ ਜਾਨਵਰ। ਦੇਖੋ, ਭੁੱਖ ਲੈਂਦੀ ਆ ਵੇਖ ਕੇ।
ਮੈਂ ਕਹਿੰਦੇ ਆਏ ਬੱਚੇ ਦਾ
ਪੂਰੀ ਫੁੱਲ ਤਸੱਲੀ ਕਰਾਉਂਦੇ ਆ ਤੁਹਾਨੂੰ ਆਪਾਂ, ਤੋਰ ਕੇ ਦਿਖਾਉਂਦੇ ਆਂਗੇ।
ਕਰਦੇ ਲੋਡ ਫਿਰ ਉਹਨੂੰ। ਨਾ ਨਾ ਭਾਈ, ਸਹੀ ਜਿਹੜਾ ਮੇਰਾ ਤਰੀਕੇ ਨਾਲ ਲੈਣਾ ਹੈਗਾ ਹੈਗਾ ਸਭ ਕੁਝ।
ਆਰਡਰ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਨੇ ਆ। ਪੂਰੀ ਟੌਪ ਦੀ ਆ, ਜਿਹਨੂੰ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਕੱਟੀ ਆ ਇਹਦੇ ਮਗਰ ਅਰਜਨ ਕੁੰਗੜ ਦੀ। ਦੇਖੋ,
ਬਈ ਬੱਚਾ ਆਤੀ ਆ 7-8 ਦਿਨਾਂ ਦੀ ਸੂਈ ਉਹ ਬੱਚੀ
ਬੜੀ ਵੱਡੀ ਆ ਗਈ ਭਰਾਵਾ, ਤਾਂ
ਦੇਖਿਆ ਹੀ ਨਹੀਂ। ਸਲਾਮ ਆ ਭਰਾਵੋ ਜਿਹੜੇ ਭਰਾ।